ਧਨਵੰਤਾ ਹੋਇ ਕਰ ਗਰਬਾਵੈ, ਤ੍ਰਿਣ ਸਮਾਨ ਕੁਛ ਸੰਗ ਨਾ ਜਾਵੈ।
ਜੇ ਧਨ ਦੀ ਗੱਲ ਆਪਾਂ ਕਰ ਲੈਂਦੇ, ਧਨਵੰਤਾ ਕੋਈ ਹੋਵੇ, ਉਹਦਾ ਹੰਕਾਰ ਹੋਵੇ, ਉਹਨੂੰ ਪੁੱਛੇ ਤ੍ਰਿਣ ਸਮਾਨ ਕੋਈ ਸੰਗ ਨਾ ਜਾਵੇ, ਨਾਲ ਤਾਂ ਤੇਰੇ ਕੋਈ ਕੌਡੀ ਨਹੀਂ ਜਾਣੀ, ਫਿਰ ਹੰਕਾਰ ਕਾਹਦਾ ਕਰਦਾ ਭਾਈ? ਤ੍ਰਿਣ ਸਮਾਨ ਕਛ ਸੰਗ ਨਾ ਜਾਵੇ। ਇਹਦੇ ਨਸ਼ੇ ਚ, ਹੰਕਾਰ ਦੇ ਨਸ਼ੇ ਚ ਤੂੰ ਸਮਾਂ ਜੀਵਨ ਨੂੰ ਦਾਅ ਤੇ ਲਾਤਾ ਆਪਣੀ ਸਾਰੀ ਜ਼ਿੰਦਗੀ ਖਰਾਬ ਕਰ ਦੇਣੀ ਹੈ ਨਸ਼ੇ 'ਚ। ਸ਼ਰਾਬ ਦੇ ਨਸ਼ੇ ਨਾਲੋਂ ਮਾੜਾ ਨਸ਼ਾ ਹੈ, ਅਫੀਮ ਦੇ ਨਸ਼ੇ ਨਾਲੋਂ ਕਿਤੇ ਮਾੜਾ ਨਸ਼ਾ ਹੈ ਪੈਸੇ ਦਾ।
ਗਰਭ ਦਾ।
ਉਹ ਜੀ
ਧਨ ਦੇ ਨਾਲ
ਜੀਵਨ ਦੇ ਵਿੱਚ ਸਿੱਧ ਹੈ, ਸ਼ਰਾਬੀ ਨਾਲੋਂ ਵੀ ਭੈੜਾ ਆਦਮੀ ਉਹ, ਅਫੀਮੀ ਨਾਲੋਂ ਵੀ ਭੈੜਾ ਹੈ, ਜਿਹੜੇ ਨਸ਼ੇ ਹੀ ਨੇ ਨਾ ਭੈੜਾ ਉਹ। ਅਮਲੀ ਕੋ ਜੈਸੇ ਮਨ ਬਾਲ ਹੱਥ ਐਸੇ ਮੇਰੇ ਮਨ ਰਾਮਈਆ ਕਿਹਾ ਹੋਇਆ, ਉਹਨੂੰ ਰਾਮ ਦਾ ਪਤਾ ਹੀ ਕੋਈ ਨਹੀਂ। ਜਿਨ੍ਹਾਂ ਨੂੰ ਇਹ ਨਿੰਦਿਆ ਕਰਦੇ ਨਾ ਲੋਕ ਮਾਇਆਧਾਰੀ, ਉਹਨਾਂ ਨੂੰ ਆਪ ਭੈੜੇ ਨੇ ਸਾਰੇ। ਮੈਨੂੰ ਦੱਸੋ ਵੀ ਇਹ ਪੈਸੇ ਦਾ ਧਨ ਭੂਮ ਦਾ ਕਿਹਨੂੰ ਕਮਾਨੀ ਹੈ? ਇਹ ਤਾਂ ਕਹੇ ਮੈਨੂੰ ਨਹੀਂ ਹੈ, ਇਹੀ ਭੈੜੇ ਨੇ ਲਿਖੇ।
ਹਰੇਕ ਨੂੰ।
ਇੱਥੇ ਅਮਲੀ ਆਦਮੀ ਕੋਈ ਨਹੀਂ ਆਇਆ ਭੈੜਾ, ਦੱਸੋ ਕਿਹੜਾ ਆਇਆ? ਕੋਈ ਫਿਰ ਨਿੰਦਿਆ ਤਾਂ ਇਹਨਾਂ ਦੀ ਕੀਤੀ ਹੋਈ ਹੈ। ਧਨ ਭੂਮ ਕਾ ਜੋ ਕਰੇ ਗੁਮਾਨ ਸੋ ਮੂਰਖ ਅੰਧਾ ਅਗਿਆਨ। ਇਹ ਉਂਗਲੀ ਕਰੀ ਜਾਂਦੇ ਉਹਨਾਂ ਨੂੰ। Gurbani ਨਹੀਂ ਉਂਗਲੀ ਕਰਦੀ ਕਿਸੇ ਤੇ, ਤੁਹਾਡੇ ਤੇ ਕਰਦੀ ਹੈ ਸਾਰਿਆਂ ਨਾਲੋਂ ਜ਼ਿਆਦਾ। ਸੋ ਮੂਰਖ ਅੰਧਾ ਅਗਿਆਨ। ਇਹ ਮੂਰਖ ਜਿੰਨੇ ਨੇ ਪਾਏ ਮਾਇਆ ਧਾਰੀ ਜ਼ਿਆਦਾ ਪੈਸਿਆਂ ਵਾਲੇ, ਜਿਹੜੇ ਕਹਿੰਦੇ ਮੁੰਡੇ ਗਏ, ਉਹ ਗਿਆ, ਫਲਾਨਾ ਗਿਆ, ਆਪ ਨਹੀਂ ਪਤਾ ਇਹਨਾਂ ਨੂੰ ਵੀ ਅਸੀਂ ਕੀ ਗੱਲ, ਆਪਣਾ ਆਪ ਨੂੰ ਲੁਕੋਈ ਬੈਠੇ ਨੇ। ਇਹ ਸਮਝਦੇ ਨੇ ਅਸੀਂ ਬੜੇ ਕਮਾਈ ਕਰਦੇ ਹਾਂ ਜੀ, ਅਸੀਂ ਬਿਲਡਿੰਗਾਂ ਪੈਦਾ ਕਰਤੀਆਂ ਜੀ, ਅਸੀਂ ਸੜਕਾਂ ਬਣਾਤੀ ਜੀ, ਉਹ ਬਣਾਤਾ। ਉਹ ਕੀ ਕਰਦਾ ਫਿਰ ਤੁਸੀਂ? ਤੁਹਾਨੂੰ ਕੀ ਫਾਇਦਾ ਹੋਊ ਇਹਦਾ? ਕੀ ਫਾਇਦਾ ਹੋਊ? ਇੱਥੇ ਬਣੀਆਂ ਇੱਥੇ ਰਹਿ ਗਈਆਂ, ਤੁਹਾਡਾ ਜੀਵਨ ਦਾਅ ਤੇ ਲੱਗ ਗਿਆ, ਜੀਵਨ ਖਤਮ ਹੋ ਗਿਆ, ਤੁਹਾਨੂੰ ਉਹਦਾ ਕੀ ਮਿਲਿਆ? ਇਹ ਅਗਿਆਨਤਾ ਦੀਆਂ ਗੱਲਾਂ ਨੇ ਸਾਰੀਆਂ, ਮੂਰਖਾਂ ਦੀਆਂ ਗੱਲਾਂ ਨੇ। ਇਹ ਤਾਂ ਅੰਗਰੇਜ਼ਾਂ ਦਾ ਕਲਚਰ ਤਾਂ ਹੋ ਸਕਦਾ ਹੈ, ਇਹ ਕਲਚਰ ਅੰਗਰੇਜ਼ਾਂ ਦਾ ਤਾਂ ਹੋ ਸਕਦਾ ਹੈ। ਤਰੱਕੀ ਕਰਨੀ, ਇਹ ਕਰਨਾ, ਉਹ ਕਰਨਾ, ਹਿੰਦੁਸਤਾਨ ਦਾ ਕਲਚਰ ਨਹੀਂ ਹੈ ਸ਼ੁਰੂ ਤੋਂ ਹੀ। ਇਹ ਤਾਂ ਰਿਸ਼ੀ ਮੁਨੀ ਜੰਗਲ ਤੇ ਜਾ ਕੇ ਜੰਗਲਾਂ 'ਚ ਰਹਿਣ ਤੇ ਉਹਨੇ ਵੀ ਇਹੋ ਜਿਹਾ ਕੰਮ ਪੰਗੇ 'ਚ ਪੈਂਦੇ ਜ਼ਿਆਦਾ। ਇਹ ਤਾਂ ਦੁਨੀਆ ਇੰਨਾ ਮਾਇਆਧਾਰੀ ਹੋ ਗਈ, ਪਤਾ ਹੀ ਕੁਛ ਨਹੀਂ ਸਾਰੇ। ਜੇ ਮਾਇਆਧਾਰੀ ਹੋ ਗਏ ਤਾਂ ਜਿਹੜਾ ਕਰੈਕਟਰ ਸੀ ਉਹ ਵੀ ਨਹੀਂ ਰਿਹਾ ਕਿਸੇ ਨੂੰ, ਕਿਸੇ ਪੱਖੋਂ ਵੀ ਨਹੀਂ ਰਿਹਾ, ਨੈਤਿਕਤਾ ਨਹੀਂ ਰਹੀ, ਇਮਾਨ ਨਹੀਂ ਰਿਹਾ, ਲਿਹਾਜ਼ ਨਹੀਂ ਰਹੀ, ਕਿਸੇ ਨੂੰ ਸ਼ਰਮ ਨਹੀਂ ਰਹੀ, ਸਾਰਾ ਹੀ ਕੋਈ ਦਾਅ ਤੇ ਲਾਤਾ ਤੁਸੀਂ, ਪਤਾ ਨਹੀਂ ਕਿੱਥੋਂ ਅਕਲ ਲੈ ਲਈ ਇਹਨਾਂ ਨੇ।
ਸਾਰਾ ਕੁਝ ਕਿਉਂ ਗਵਾਇਆ ਗਿਆ? ਆ ਮਾਇਆ ਨੇ ਗਵਾਤਾ ਸਾਰਾ ਕੁਝ। ਸੋ
ਅਗਿਆਨ।
ਮੂਰਖ ਬਣਾਤੇ ਨੇ, ਬਣਾਤੇ ਗਿਆਨੀ ਬਣਾਤੇ। ਤੁਸੀਂ ਕਹਿੰਦੇ ਅਸੀਂ ਪੜ੍ਹੇ ਲਿਖੇ ਤੇ ਮੂਰਖ ਅੰਧੇ ਗਿਆਨੀ ਤਾਂ ਆਹੀ ਕੁਝ ਕਰ ਦਿੰਦੇ ਜੋ ਕੁਝ ਹੋ ਰਿਹਾ। ਉਹਨਾਂ ਦੇ ਇਲਾਜ ਵੀ ਨਹੀਂ ਹੁੰਦਾ ਹੁੰਦਾ ਜੇ ਅੱਗ ਲੱਗ ਜਾਏ, ਬਾਂਦਰ ਅੱਗ ਲਾ ਲੈਂਦਾ, ਇਹ ਬੁਝਾ ਨਹੀਂ ਸਕਦਾ। ਅੱਗ ਤਾਂ ਲਾ ਲੂਗਾ, ਸਿੰਘ ਦੇ ਤੇ ਤੀਲੀ ਤੂੰ ਜਲਾ ਦੇ ਕੋਲ, ਉਹਨੂੰ ਪਤਾ ਲੱਗ ਗਿਆ ਐਂ ਕਰਦੀ ਜਲਾ ਦੂਗਾ ਉਹ, ਅੱਗ ਵੀ ਲਾ ਦੂਗਾ, ਵੀ ਬੁਝੀ ਨਹੀਂ ਫਿਰ ਉਤੇ ਬੁਝਾਉਣੀ ਨਹੀਂ ਆਉਂਦੀ, ਪਤਾ ਵੀ ਉਹ ਬੁਝਾਉਣੀ ਬੁਝਾਉਂਦਾ ਨਹੀਂ, ਘਬਰਾ ਕੇ ਭੱਜੀ ਜਾਂਦਾ ਉਧਰ ਨੂੰ ਉਧਰ ਨੂੰ ਛਾਲਾਂ ਮਾਰਦਾ। ਐਵੇਂ ਇਹ ਭੱਜੇ ਫਿਰਦੇ ਨੇ, ਹੱਥ ਪੱਲੇ ਮਾਰਦੇ ਨੇ, ਬਲਾਤਕਾਰ ਕਿਵੇਂ ਹਟਣ, ਉਹ ਕਿਵੇਂ ਹਟੇ। ਜਿੱਥੋਂ ਪੈਦਾ ਕਿਉਂ ਹੋਏ ਨੇ ਦੇਖੋ, ਉਹ ਮੈਂ ਕਿੱਥੋਂ ਉਪਜੈ, ਇਹ ਕਿਤ ਸੰਜਮ ਜਾਏ,
ਕਿਤ ਸੰਜਮ ਹੋਵੇ ਜਾਏ,
ਇਹ ਜਾਏ, ਉਹ ਮੈਂ ਕਿੱਥੋਂ ਉਪਜੈ, ਕਿਤ ਸੰਜਮ।
ਕਿਤ ਸੰਜਮ।
ਪਹਿਲਾਂ ਇਹ ਉਪਜੇ ਕਿਉਂ ਨੇ, ਇਹਨਾਂ ਦਾ ਇਲਾਜ ਕਰ ਲਓ ਫਿਰ ਦੇਖਾਂਗੇ। ਪਹਿਲਾਂ ਇਹ ਤਾਂ ਕਰ ਲਓ ਡਾਇਗਨੋਸ, ਪੈਦਾ ਕਿਉਂ ਹੋਈਆਂ, ਕਿਉਂ ਪੈਦਾ ਹੋ ਗਏ ਸਾਡੇ ਦਿਮਾਗ 'ਚ ਗੱਲਾਂ, ਕਿਹੜੀ ਕਮੀ ਸੀ ਇਹ ਅਸੀਂ ਜਾ ਰਹੇ ਹਾਂ, ਉਹਦਾ ਇਲਾਜ ਕਰੋ, ਉਸ ਗੱਲ ਦਾ ਇਲਾਜ ਕਰੋ। ਵਿਆਹ ਸਹੀ ਜਾਂਦਾ, ਮੂਰਖ ਇਕੱਠੇ ਹੋਏ ਨੇ ਵਿਦਵਾਨ, ਦਿੰਦਾ ਕੋਈ ਕੋਈ ਦਿੰਦਾ ਕੋਈ ਕੋਈ ਦਿੰਦਾ ਕੋਈ ਕੋਈ, ਆਪਾ ਵਿਰੋਧੀ ਸੁਝਦਾ ਹੀ ਕੁਛ ਨਹੀਂ ਇਹਨਾਂ ਨੂੰ ਕੀ ਕਰੀਏ। ਗਿਆਨਵਾਨ ਆਦਮੀ ਦੀ ਕਦਰ ਕੋਈ ਨਹੀਂ, ਬਾਕੀ ਸਾਰੇ ਵਿਦਵਾਨ ਮੂਰਖ ਇਕੱਠੇ ਹੋਏ ਨੇ, ਸਾਰੇ ਸਾਰੇ ਮੂਰਖ ਇਕੱਠੇ ਹੋਏ ਨੇ। ਐ ਮੂਰਖਾ ਕੌਣ ਨੈਤਿਕਤਾ ਹੁੰਦੀ ਹੈ। ਹਾਂਜੀ,
ਬਹੁ ਲਸ਼ਕਰ ਮਾਨੁਖ ਉੱਪਰ ਕਰੇ ਆਸ, ਪਲ ਭੀਤਰ ਤਾਕਾ ਹੋਏ ਵਿਨਾਸ਼।
ਬੜੀਆਂ ਫੌਜਾਂ ਇਕੱਠੀਆਂ ਕਰ ਲਈਆਂ ਮਨੁੱਖ, ਉਹ ਲਸ਼ਕਰ ਫੌਜਾਂ ਮਨੁੱਖ ਉੱਪਰ ਕਰੇ ਆਸ, ਇਹ ਆਸ ਕਰ ਲਵੇ ਵੀ ਇਹ ਸਾਡੇ ਮੌਕੇ ਤੇ ਕੰਮ ਆ ਜਾਣਗੇ।
ਉੱਪਰ ਕਰੇ ਆਸ, ਪਲ ਭੀਤਰ ਤਾਕਾ ਹੋਏ ਵਿਨਾਸ਼।
ਪਲ ਭੀਤਰ ਤਾਕਾ ਹੋਏ ਬਣਾ ਸੇ ਸਕਿੰਟ ਲੱਗਦਾ ਮਨ ਨੂੰ, ਕੀ ਲੱਗ ਦੋ ਚਾਰ ਕੁ ਡਿਗਰੀ ਹੋ ਟੈਂਪਰੇਚਰ ਕਰਨਾ ਜਦ ਸਾਰੇ ਸੌਂ ਜਾਂਦੇ। ਉਹ ਸੰਤਾਲੀ ਦਾ ਹੋ ਗਈ ਸੀ, ਪੰਜ ਚੱਲ ਗਈ ਸੀ ਗੱਡੀ, ਉਹਨੂੰ ਕੀ ਲੱਗਦਾ ਸੀ ਬਈ, ਕਿੰਨਾ ਕੁ ਚਿਰ ਲੱਗਦਾ। ਪਲ ਭੀਤਰ ਤਾਕਾ ਹੋਏ ਵਿਨਾਸ਼, ਉਹਨੂੰ ਪਤਾ ਚੱਲ ਲੱਗਦਾ ਜੋੜ ਨੂੰ ਤੁਹਾਡੀ ਬਣਾਉਣ ਨੂੰ ਭਾਵੇਂ ਚੱਲ ਲੱਗ ਜਾਵੇ। ਹਾਂ,
ਸਭ ਤੇ ਆਪ ਜਾਣੇ ਬਲਵੰਤ, ਬਿਨਵੇ ਹੋਏ ਜਾਏ ਪਸਵੰਤ।
ਸਭ ਤੇ ਆਪ ਜਾਣੇ ਬਲਵੰਤ, ਸਾਰਿਆਂ ਨੂੰ ਆਪ ਨੂੰ ਸ਼ਕਤੀਸ਼ਾਲੀ ਹੋਵੇ, ਜਦੇ ਹਾਰਟ ਅਟੈਕ ਜਾ ਹੋ ਕੇ ਇੱਕ ਸਾਹਿਬ ਦੋ ਆਉਂਦੇ ਨੇ ਮਸਾਂ ਫਿਰ ਹੋ ਜਾਏ ਜਾਂ ਹਾਰਟ ਅਟੈਕ ਆਉਂਦਾ ਕਈ ਵਾਰ ਦੂਆ ਸਾਹ ਆਉਂਦਾ ਹੀ ਨਹੀਂ ਹੈ।
ਪਸਵੰਤ।
ਜਿੰਨਾ ਤਗੜਾ ਹੁੰਦਾ ਹਾਰਟ ਅਟੈਕ ਹੁੰਦਾ।
ਆਹ ਹਾਰਟ ਅਟੈਕ ਵੀ ਓਨਾ ਹੀ ਹੁੰਦਾ ਛੇਤੀ।
ਜਦੇ ਪਤਾ ਲੱਗਦਾ ਜਦ ਤੇ ਪੈਨੋ ਕਹਿੰਦੇ ਕੀ ਹੋ ਗਿਆ, ਕਹਿੰਦੇ ਪਤਾ ਨਹੀਂ ਸਾਂਭੋ ਇਹਨੂੰ।
ਹਾਂਜੀ, ਤਕੜਾ ਪਿਆ ਸੀ।
ਹਾਂ, ਚੰਗਾ ਭਲਾ ਸੀ ਤਕੜਾ ਛਿਨ ਮੈਂ ਹੋਇਆ।
ਗਿਰ ਗਿਆ। ਬਣ ਜਾਂਦੀ।
ਕਿਸੇ ਨਾ ਬਦੇ ਆਪ ਅਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ।
ਕਿਸੇ ਦਾ ਹੰਕਾਰੀ, ਐਡਾ ਹੰਕਾਰੀ ਹੋਵੇ ਕਿਸੇ ਦੀ ਪਰਵਾਹ ਨਾ ਜਿਹੜਾ ਕਰੇ।
ਧਰਮ ਰਾਏ ਤਿਸ ਕਰੇ ਖੁਆਰੀ।
ਬੜੇ ਬੜੇ ਰਾਜੇ ਹੁੰਦੇ ਨੇ, ਹੰਕਾਰੀ ਹੁੰਦੇ ਨੇ, ਪਰਵਾਹ ਨਹੀਂ ਕਰਦੇ। ਤੇ ਡਾਕੂ ਵੀ ਨੇ, ਪਰਵਾਹ ਨਹੀਂ ਕਰਦੇ। ਆ ਅੱਤਵਾਦੀ ਵੀ ਨੇ, ਵੀ ਇਹੋ ਜਿਹੇ ਨੇ। ਧਰਮ ਰਾਏ ਤਿਸ ਕਰੇ ਖੁਆਰੀ। ਬਹੁਤ ਜੂਨਾਂ ਚ ਪਾਉਂਦਾ ਫਿਰ ਧਰਮ ਰਾਏ, ਜੂਨਾਂ ਚ ਪਾਉਂਦਾ, ਖੁਆਰੀ ਕਰਦਾ, ਸਾਰਾ ਦਿਮਾਗ ਸਹੀ ਕਰਕੇ ਤਾਂ ਲਈ ਤੇ ਹੁੰਦਾ। ਜੇ ਜ਼ਿਆਦਾ ਦਿਮਾਗ ਖਰਾਬ ਹੁੰਦਾ ਧਰਮ ਰਾਏ ਫਿਰ ਕੱਢ ਲਿਆਉਂਦਾ ਵੀ ਉੱਥੇ ਆ। ਬਹੁਤ ਜੂਨਾਂ ਪਈਆਂ ਨੇ, ਬਹੁਤ ਕਿਸਮ ਦੇ ਉਹਦੇ ਕੋਲ ਭੱਠੀਆਂ ਹਰ ਉਹ ਬੇਲਣੇ ਨੇ ਕੱਢਣ ਨੂੰ, ਰਾਹ ਭੀੜੇ ਅੱਗੇ ਜਾਵਣਾ।
ਰਾੜਾ ਵੀ ਜਗ੍ਹਾ
ਹਾਂਜੀ,
ਗੁਰ ਪ੍ਰਸਾਦ ਜਾ ਕੈ ਮਿਟੇ ਅਭਿਮਾਨ, ਸੋ ਜਨ Nanak ਦਰਗਹਿ ਪਰਵਾਨ।
ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਜੇ ਕੋ ਗਿਆਨ ਲੈ ਲਵੇ, ਸਿਆਣਾ ਹੋ ਜਵੇ, ਉਹ ਗਿਆਨ ਦੀ ਕਿਰਪਾ ਨਾਲ ਹੰਕਾਰ ਇਹਦਾ ਖਤਮ ਹੋ ਜਵੇ, ਜਾ ਕਾ ਮਿਟੇ ਅਭਿਮਾਨ, Nanak ਦਰਗਾਹ ਪ੍ਰਵਾਨ।
ਖਤਮ ਹੋ ਜਾਂਦਾ।
ਸੋ ਜਨ Nanak ਦਰਗਹਿ ਪਰਵਾਨ।
ਸੋ ਜਨ Nanak ਦਰਗਾਹ ਪ੍ਰਵਾਨ, ਤਾਂ ਕਿਤੇ ਉਹ ਆਦਮੀ ਜਾ ਕੇ ਦਰਗਾਹ 'ਚ ਪ੍ਰਵਾਨ।
ਪਰਵਾਨ।
ਹੰਕਾਰ ਦੇ ਤਿਆਗ ਤੋਂ ਬਾਕੀ ਦੀਆਂ ਕੈਟਾਗਰੀਆਂ ਨੇ। ਧਨ ਭੂਮਿਕਾ ਜੋ ਕਰੇ ਗੁਮਾਨ, ਗੁਮਾਨ ਹੈ ਨਾ, ਪ੍ਰਮਾਣ ਗੁਮਾਨ ਛੱਡ, ਗੁਮਾਨ ਪ੍ਰਮਾਣ ਹੀ ਨਹੀਂ ਹੈ। ਮਰਤੇ ਫੂਟ ਗੁਮਾਨੀ, Kabir ਕਹਿੰਦਾ, ਜਿਹੜੇ ਗੁਮਾਨ ਹੰਕਾਰ ਵਾਲੇ ਨੇ, ਵਾਹਨ ਵਾਲੇ ਨੇ, ਉਹ ਤਾਂ ਫੁੱਟ ਕੇ ਮਰਦੇ ਨੇ। ਜਾਂ ਮਰਦੇ ਨੇ ਆ ਇੱਥੇ Brain ਤਾਂ ਫੁੱਟ ਜਾਂਦਾ ਨਹੀਂ ਨਾ। ਆ ਜਿਹੜਾ ਉਹਨਾਂ ਦਾ Brain ਵਾਲਾ ਕਲਿਆ ਕਪਾਲ ਕਰਿਆ ਤਾਂ ਹੀ ਕਰਦੇ ਨੇ, ਉਹ ਫੁੱਟਦਾ ਹੀ ਹੈ ਜਦ ਉਹ ਇੱਥੇ ਹੀ ਮੰਨਦੇ Brain 'ਚ, ਜਦ ਉਹ ਫੁੱਟਦਾ।
ਉਹ ਛੋਟੀ ਜਿਹੀ ਬਾਤ ਜਿਹੜੀ।
ਆਹੋ, ਜਾਂ ਡੰਡਾ ਜਿਹਾ ਮਾਰਦੇ ਨੇ,
ਠੀਕ ਹੈ।
ਮਰਤੇ ਫੂਟ ਗੁਮਾਨੀ।